ਤੁਸੀਂ ਦੇਖ ਰਹੇ ਹੋ Punjab News ਪਚਾਸੀ। ਆਪਾਂ ਖੜੇ ਆ ਪ੍ਰਤਾਪ ਨਗਰ ਦੇ ਬਚਿੱਤਰ ਸਿੰਘ ਦੇ ਗੁਰਦੁਆਰੇ ਵਿੱਚ, ਜੋ ਇੱਥੇ ਗੁਰਪੁਰਬ ਦੇ ਤਰ੍ਹਾਂ ਲੰਗਰ ਲਗਾਏ ਗਏ ਨੇ ਦੁੱਧ ਪਕੌੜਿਆਂ ਦਾ, ਅਤੇ ਆਪਾਂ ਇਹਨਾਂ ਅਧਿਕਾਰੀਆਂ ਨਾਲ ਗੱਲ ਕਰਦੇ ਹਾਂ ਕਿ ਗੁਰਪੁਰਬ ਤੇ ਲੰਗਰ ਵਾਸਤੇ ਕੀ ਸੇਵਾ ਕੀਤੀ ਜਾ ਰਹੀ ਹੈ। ਹਾਂਜੀ ਵੀਰ ਜੀ, ਕੀ ਨਾਮ ਹੈ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜੀ ਬਿੱਕਾ ਸ਼ਰਮਾ ਜੀ।
ਵੀਰ ਜੀ, ਜੋ ਲੰਗਰ ਲਗਾਇਆ ਗਿਆ ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹ ਜੋ ਲੰਗਰ ਹੈ ਜੀ, ਅਸੀਂ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੇ ਦਿਹਾੜੇ ਤੇ ਜੀ ਲਗਾਇਆ ਜੀ। ਅਸੀਂ ਇਹ ਸਾਰੇ ਦੋਸਤ ਮਿੱਤਰ, ਸਾਡੇ ਮਹੱਲਾ ਨਿਵਾਸੀ ਸਾਰਿਆਂ ਨੇ ਵੀ ਇਕੱਠੇ ਹੋ ਕੇ ਕਰਿਆ ਜੀ। ਅਸੀਂ ਸਾਨੂੰ ਅੱਠ ਨੌ ਸਾਲ ਹੋ ਗਏ ਜੀ। ਅਸੀਂ ਹਰ ਸਾਲ ਵੀ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਹਾੜੇ ਤੇ ਅਸੀਂ ਬਚਿੱਤਰ ਸਿੰਘ ਵਾਲੇ ਗੁਰਦੁਆਰੇ ਲਾਉਂਦੇ ਹਾਂ ਜੀ। ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਦਿਹਾੜੇ ਤੇ ਅਸੀਂ ਤੁੰਗ ਵਾਲੇ ਗੁਰਦੁਆਰੇ ਲਾਉਂਦੇ ਹਾਂ ਜੀ ਇਹ ਲੰਗਰ।
ਵੀਰ ਜੀ, ਕਿੰਨੇ ਸਾਲ ਹੋ ਗਏ ਤੁਹਾਨੂੰ ਲੰਗਰ ਲਗਾਉਂਦੇ ਨੂੰ?
ਸਾਨੂੰ ਤਕਰੀਬਨ ਲਗਾਤਾਰ ਸਾਨੂੰ ਜੀ ਸੱਤ ਅੱਠ ਸਾਲ ਹੋ ਗਏ ਜੀ ਜਿਹੜੇ ਚੱਲੀ ਜਾਂਦੇ ਨੇ ਲੰਗਰ ਜੀ।
ਇਹਦੇ ਵਿੱਚ ਤੁਹਾਡੀ ਕੋਈ ਸੰਸਥਾ ਬਣੀ ਵੀ ਵਿੱਚ?
ਨਹੀਂ, ਸੰਸਥਾ ਕੋਈ ਨਹੀਂ ਜੀ ਸਾਡੀ, ਸਾਡੇ ਆਪਦੇ ਸਾਰੇ ਯਾਰ ਦੋਸਤ ਹੈ ਜਿਹੜੇ ਆਪਦੇ ਜਾਂ ਆਂਢੀ ਗੁਆਂਢੀ ਜਾਂ ਆਪਣੇ ਮਹੱਲਾ ਨਿਵਾਸੀ ਭਰਾ ਨੇ ਸਾਰੇ ਜੀ। ਅਸੀਂ ਰਲ ਕੇ ਲੰਗਰ ਵਿੱਚ ਅਸੀਂ ਜੀ ਕੇਸਰ ਦੁੱਧ ਲਗਾਇਆ ਜੀ ਤੇ ਆਲੂ ਗੋਭੀ ਦੇ ਮਿਕਸ ਪਕੌੜੇ ਜੀ, ਤੇ ਨਾਲ ਆਪਣੇ ਖੀਰ ਬਣਾਈ ਹੈ ਜੀ ਤੇ ਜਲੇਬੀ ਹੈ ਜੀ।
ਲੰਗਰ ਵਿੱਚ ਕੀ ਲਗਾਇਆ ਜਾਂਦਾ ਜੀ?
ਆਪਾਂ ਹੋਰ ਵੀ ਇੱਥੇ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਵੀਰ ਨੇ ਇਹ ਗੱਲ ਆਖੀ, ਲੰਗਰ ਦੇ ਵਿੱਚ ਹਰ ਤਰ੍ਹਾਂ ਦਾ ਸਮਾਨ ਇੱਥੇ ਲਗਾਇਆ ਗਿਆ ਹੈ। ਹੋਰ ਵੀ ਆਪਾਂ ਇੱਥੇ ਪਾਠੀ ਨਾਲ ਜਾਂ ਗੁਰਦੁਆਰੇ ਅਧਿਕਾਰੀ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ, ਕੀ ਕਹਿਣਾ ਚਾਹੁੰਦੇ ਆ। ਤੁਸੀਂ ਦੇਖ ਰਹੇ ਹੋ ਬਚਿੱਤਰ ਸਿੰਘ ਦੇ ਗੁਰਦੁਆਰੇ ਦੇ ਵਿੱਚ, ਜੋ ਕਿ ਇੱਥੇ ਸੰਗਤਾਂ ਵੱਲੋਂ ਲੰਗਰ ਲਗਾਇਆ ਗਿਆ ਹੈ ਪਕੌੜੇ ਦਾ ਅਤੇ ਦੁੱਧ ਦਾ, ਤੇ ਹਰ ਤਰ੍ਹਾਂ ਦੇ ਇੱਥੇ ਲੰਗਰ ਸੰਗਤ ਨੂੰ ਮਿਲ ਰਿਹਾ ਹੈ। ਵੱਧ ਚੜ੍ਹ ਕੇ ਸੰਗਤ ਆ ਰਹੀ ਹੈ। ਗੁਰਪੁਰਬ ਦੇ ਖੁਸ਼ੀਆਂ ਦਿਹਾੜੇ ਵਿੱਚ ਗੁਰੂ ਦੇ ਸੰਗਤ ਬੜੀ ਚੜ੍ਹ ਕੇ ਆ ਰਹੀ ਹੈ। ਤੁਸੀਂ ਦੇਖ ਰਹੇ ਹੋ ਪ੍ਰਤਾਪ ਨਗਰ ਦੇ ਬਚਿੱਤਰ ਸਿੰਘ ਦੇ ਗੁਰਦੁਆਰੇ ਵਿੱਚ ਇੱਥੇ ਸੰਗਤਾਂ ਵੱਲੋਂ ਹਰ ਤਰ੍ਹਾਂ ਦਾ ਲੰਗਰ ਲਗਾਇਆ ਗਿਆ ਹੈ।
ਅਰਦਾਸ ਸ਼ੁਰੂ ਹੋ ਗਈ ਵੀ।
ਤੁਸੀਂ ਦੇਖ ਰਹੇ ਹੋ Punjab News ਪਚਾਸੀ ਤੋਂ ਇੱਥੇ ਸੰਗਤ ਵੱਧ ਚੜ ਕੇ ਲੰਗਰ ਦੇ ਵਿੱਚ ਹਿੱਸਾ ਦੇ ਰਹੀ ਹੈ। ਤੁਸੀਂ ਇਸੇ ਦੇਖ ਰਹੇ ਹੋ ਬਚਿੱਤਰ ਸਿੰਘ ਦੇ ਗੁਰਦੁਆਰੇ ਵਿੱਚ ਸੰਗਤ ਅਰਦਾਸ ਹੋ ਰਹੀ ਹੈ ਇੱਥੇ ਵਾਹਿਗੁਰੂ ਦੇ ਗੁਰਦੁਆਰੇ ਵਿੱਚ। ਤੁਸੀਂ ਦੇਖ ਰਹੇ ਹੋ Punjab News ਪਚਾਸੀ ਸਿੱਧੀਆਂ ਲਾਈਵ ਤਸਵੀਰਾਂ। ਤੁਸੀਂ ਦੇਖ ਰਹੇ ਹੋ Punjab News ਪਚਾਸੀ ਤੋਂ ਸਿੱਧੀਆਂ ਲਾਈਵ ਤਸਵੀਰਾਂ। ਇਹ ਲੰਗਰ ਘਰ ਹੈ, ਗੁਰੂ ਘਰ ਦਾ ਲੰਗਰ ਘਰ ਹੈ। ਇੱਥੇ ਸੰਗਤ ਵੱਧ ਚੜ ਕੇ ਖੜੀ ਹੈ। ਤੁਸੀਂ ਦੇਖ ਰਹੇ ਹੋ। ਹਾਂਜੀ ਵੀਰ ਜੀ, ਤੁਸੀਂ ਅੱਜ ਗੁਰਦੁਆਰੇ ਆਏ ਹੋ, ਗੁਰੂ ਗੁਰਪੁਰਬ ਦਾ ਤਿਉਹਾਰ ਹੈ, ਕੀ ਕਹਿਣਾ ਚਾਹੋਗੇ?
ਹਾਂਜੀ, ਸ੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੇ ਅੱਜ ਭੋਗ ਪੈ ਰਹੇ ਜੀ। ਸਾਰੀ ਸੰਗਤ ਨੂੰ ਦੇਖ ਕੇ ਬੜੀ ਖੁਸ਼ੀ ਹੁੰਦੀ ਹੈ ਜੀ। ਬਹੁਤ ਜ਼ਿਆਦਾ ਉਤਸ਼ਾਹ ਜੀ ਸਾਰੀ ਸੰਗਤ ਦੇ ਵਿੱਚ, ਸਾਰੀ ਸੰਗਤ ਹੁੰਮ ਹੁਮਾ ਕੇ ਪਹੁੰਚੀ ਹੈ ਇਲਾਕੇ ਦੀ, ਤੇ ਅਸੀਂ ਸਾਰੀ ਸੰਗਤ ਨੂੰ ਲੱਖ ਲੱਖ ਵਧਾਈਆਂ ਦਿੰਦੇ ਹਾਂ ਜੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੀਆਂ।
ਵੀਰ ਜੀ, ਇਹ ਮਤਲਬ ਗੁਰਦੁਆਰਾ ਪ੍ਰਤਾਪ ਨਗਰ ਦੇ ਵਿੱਚ ਬੜਾ ਧੂਮਧਾਮ ਨਾਲ ਮਨਾਇਆ ਜਾ ਰਿਹਾ, ਇਹਦੇ ਬਾਰੇ ਕੀ ਕਹਿਣਾ ਚਾਹ ਰਹੇ ਹੋ?
ਹਾਂਜੀ, ਤੁਹਾਡੇ ਸਾਹਮਣੇ ਹੀ ਹੈ ਜੀ, ਸੰਗਤਾਂ ਦਾ ਦੇਖੋ ਕਿੰਨਾ ਹੁੰਮ ਹੁਮਾ ਕੇ ਪਹੁੰਚੇ ਨੇ ਸੰਗਤਾਂ, ਤੁਹਾਡੇ ਸਾਹਮਣੇ ਹੀ ਹੈ। ਬਹੁਤ ਸ਼ਰਧਾ ਸੰਗਤਾਂ ਦੇ ਵਿੱਚ, ਬੜੇ ਉਤਸ਼ਾਹ ਨਾਲ ਮਨਾ ਰਹੇ ਆ ਸਾਰੇ।
ਵੀਰ ਜੀ, ਲੰਗਰ ਦਾ ਵੀ ਇੱਥੇ ਪੂਰਾ ਪ੍ਰਬੰਧ ਕੀਤਾ ਗਿਆ ਜੀ।
ਹਾਂਜੀ ਹਾਂ, ਹਮੇਸ਼ਾ ਦੀ ਤਰ੍ਹਾਂ ਇਸ ਵਾਰ ਵੀ ਲੰਗਰ ਦਾ ਬਹੁਤ ਜ਼ਿਆਦਾ ਬਹੁਤ ਵਧੀਆ ਪ੍ਰਬੰਧ ਕੀਤਾ ਹੈ ਸਾਰੀ ਸੰਗਤ ਨੇ, ਕਮੇਟੀ ਨੇ, ਗੁਰਦੁਆਰਾ ਸਾਹਿਬ ਕਮੇਟੀ ਨੇ। ਬਹੁਤ ਵਧੀਆ, ਹਰ ਹਰ ਵਾਰੀ ਗੁਰਪੁਰਬ ਤੇ ਬਹੁਤ ਵਧੀਆ ਮੰਨ ਲਓ ਲੰਗਰ ਦਾ ਪ੍ਰਬੰਧ ਕੀਤਾ ਜਾਂਦਾ ਹੈ। ਸਾਰੀ ਸੰਗਤ ਬੜੀ ਸ਼ਰਧਾ ਨਾਲ ਲੰਗਰ ਛਕ ਕੇ ਜਾਂਦੀ ਹੈ ਜੀ।
ਤੁਸੀਂ ਦੇਖ ਰਹੇ ਹੋ Punjab News ਪਚਾਸੀ ਤੋਂ ਸਿੱਧੀਆਂ ਲਾਈਵ ਤਸਵੀਰਾਂ। ਲੰਗਰ ਗੁਰੂ ਗੁਰਪੁਰਬ ਦੇ ਵਿੱਚ ਬੜੇ ਦਿਹਾੜੇ ਦਿਨ ਦਿਹਾੜੇ ਦੇ ਵਿੱਚ ਤੁਸੀਂ ਇਹ ਚੀਜ਼ਾਂ ਦੇਖ ਰਹੇ ਹੋ, ਸਿੱਧੀਆਂ ਲਾਈਵ ਤਸਵੀਰਾਂ।
ਹਲੋ।